ਭਾਰਤੀ ਹਵਾਈ ਫੌਜ ਦੀ ਬਾਨਵੇਵੀਂ ਵਰ੍ਹੇਗੰਢ ਦੇ ਜਸ਼ਨਾਂ ਦੀ ਸ਼ੁਰੂਆਤ ਚੇਨੱਈ ਵਿੱਚ ਬਹੱਤਰ ਲੜਾਕੂ ਜਹਾਜ਼ਾਂ ਅਤੇ ਹੈਲੀਕਾਪਟਰਾਂ ਦੇ ਸ਼ਾਨਦਾਰ ਹਵਾਈ ਪ੍ਰਦਰਸ਼ਨ ਨਾਲ ਹੋਈ। ਇੱਕੀ ਸਾਲਾਂ ਬਾਅਦ ਹੋਏ ਇਸ ਸ਼ੋਅ ਨੇ ਲੱਖਾਂ ਦਰਸ਼ਕਾਂ ਨੂੰ ਮਰੀਨਾ ਬੀਚ ਤੇ ਇਕੱਠਾ ਹੋਣ ਲਈ ਮਜਬੂਰ ਕਰ ਦਿੱਤਾ। ਚੇਨੱਈ ਦੇ ਮਰੀਨਾ ਬੀਚ ਤੇ ਹਵਾਈ ਫੌਜ ਦੇ ਏਅਰ ਸ਼ੋਅ ਨੇ ਲਿਮਕਾ ਰਿਕਾਰਡ ਕਾਇਮ ਕੀਤਾ। ਤੇਰਾਂ ਲੱਖ ਤੋਂ ਵੱਧ ਲੋਕਾਂ ਨੇ ਇਸ ਏਅਰ ਸ਼ੋਅ ਨੂੰ ਦੇਖਿਆ। ਭਾਰਤੀ ਹਵਾਈ ਫੌਜ ਦੇ ਚੇਤਕ, ਰਾਫੇਲ, ਡਕੋਟਾ, ਹਾਵਰਡ, ਐਮਆਈਜੀ ਅਤੇ ਜੈਗੁਆਰ ਵੱਲੋਂ ਇਸ ਹਵਾਈ ਸ਼ੋਅ ਦੌਰਾਨ ਸ਼ਾਨਦਾਰ ਸਟੰਟ ਕੀਤੇ ਗਏ। ਇਹਨਾਂ ਜਹਾਜ਼ਾਂ ਨੇ ਭਾਰਤ ਦੀ ਹਵਾਈ ਫੌਜ ਦੀ ਤਾਕਤ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਦਿਵਿਆਂਗ ਵੀ ਹਵਾਈ ਫੌਜ ਦੇ ਕਰਤੱਵ ਦੇਖਣ ਲਈ ਉੱਥੇ ਪੁੱਜੇ ਹੋਏ ਸਨ। ਇਸ ਏਅਰ ਸ਼ੋਅ ਵਿੱਚ ਹਿੱਸਾ ਲੈਣ ਵਾਲੇ ਜਹਾਜ਼ਾਂ ਨੇ ਸੁਲੂਰ, ਤੰਜਵੁਰ, ਤੰਬਰਮ, ਅਰਾਕੋਨਮ ਅਤੇ ਬੈਂਗਲੁਰੂ ਤੋਂ ਉਡਾਨ ਭਰੀ ਸੀ। ਇਸ ਫਲਾਈ ਪਾਸ ਦੌਰਾਨ ਸਵਦੇਸ਼ੀ ਤੌਰ ਤੇ ਬਣੇ ਤੇਜਸ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਇਸ ਤੋਂ ਇਲਾਵਾ ਸੂਰਿਆ ਕਿਰਨ ਐਰੋਬੈਟਿਕਸ ਟੀਮ ਅਤੇ ਸਾਰੰਗ ਹੈਲੀਕਾਪਟਰ ਡਿਸਪਲੇ ਟੀਮ ਨੇ ਵੀ ਆਪਣੇ ਹਵਾਈ ਸਟੰਟ ਦਿਖਾਏ। ਪਿਛਲੇ ਕੁਝ ਸਾਲਾਂ ਤੋਂ ਭਾਰਤੀ ਹਵਾਈ ਫੌਜ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਹਵਾਈ ਫੌਜ ਦਿਹਾੜੇ ਦੇ ਜਸ਼ਨ ਮਨਾਏ ਜਾਂਦੇ ਨੇ। ਪਿਛਲੇ ਸਾਲ ਅਜਿਹਾ ਸਮਾਗਮ ਪ੍ਰਯਾਗਰਾਜ ਵਿੱਚ ਅਤੇ ਉਸ ਤੋਂ ਇੱਕ ਸਾਲ ਪਹਿਲਾਂ ਚੰਡੀਗੜ੍ਹ ਵਿੱਚ ਫਲਾਈ ਪਾਸਟ ਕਰਵਾਇਆ ਗਿਆ ਸੀ।